ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਤੇ ਕਰਾਰ ਦਿੱਤਾ ਗਿਆ। ਅਕਾਲੀ ਦਲ ਦਾ ਵਫਦ ਕਈ ਵਾਰ ਮਿਲ ਚੁੱਕਾ, ਸੁਖਬੀਰ ਸਿੰਘ ਬਾਦਲ ਫਿਰ ਦੂਜੀ ਵਾਰ ਮਿਲ ਚੁੱਕੇ ਨੇ ਕਿ ਜੋ ਮੈਨੂੰ ਸਜ਼ਾ ਦੇਣੀ ਮੈਨੂੰ ਦਿਓ। ਉਹਨੂੰ ਕਿਵੇਂ ਦੇਖਦੇ ਕਿ ਅਕਾਲੀ ਦਲ ਲੱਗਦਾ ਕਿ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਕਿਉਂਕਿ ਹੋ ਸਕਦਾ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਇਹਨਾਂ ਦਾ ਜਿਹੜਾ ਕਾਡਰ ਵਾ ਕਿਸੇ ਆਪ 'ਚ ਕਿਸੇ ਪਾਸੇ ਭੁਗਤ ਗਿਆ, ਕਿਸੇ ਪਾਸੇ ਜ਼ਿਆਦਾ ਦੇਰ ਲੱਗਦਾ ਕਿ ਆਪ 'ਚ ਹੀ ਭੁਗਤ ਗਿਆ ਹੈਗਾ। ਇੱਕ ਮੈਸੇਜ ਡੇਰਾ ਬਾਬਾ ਨਾਨਕ ਤੋਂ ਚੱਲ ਗਿਆ। ਇਹ ਜਿਹੜਾ ਕਿ ਅਕਾਲ ਤਖਤ ਸਾਹਿਬ ਤੋਂ ਜਿਹੜੀ ਇਹ ਮੀਟਿੰਗ ਕਿਉਂ ਨਹੀਂ, ਤੁਹਾਨੂੰ ਲੱਗਦਾ ਕਿ ਵਾਰ-ਵਾਰ ਇੱਕ ਬੰਦਾ ਖੁਦ ਹੀ ਦੋਸ਼ੀ ਕਹਿ ਰਿਹਾ ਕਿ ਮੈਨੂੰ ਸਜ਼ਾ ਦਿਓ, ਵਾਰ-ਵਾਰ ਤਰਲੇ ਮਿੰਨਤਾਂ ਕਰ ਰਹੇ ਨੇ, ਅਕਾਲੀ ਦਲ ਦੀ ਪੋਲਿਟਿਕਸ ਤੇ ਕਿੰਨਾ ਕੀ ਅਸਰ ਪੈ ਰਿਹਾ ਹੈਗਾ?
ਦੇਖੋ ਜਿੱਥੋਂ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਉਹ ਸਿੱਖਾਂ ਦੀ ਸਰਵਉੱਚ ਅਦਾਲਤ ਨੇ, ਧਾਰਮਿਕ ਪੱਖ ਤੋਂ ਦੇਖੀਏ ਇਹ ਉਸੇ ਤਰ੍ਹਾਂ ਦਾ ਹੋ ਗਿਆ ਵੀ ਜਿਵੇਂ ਹੁਣ ਹਾਈ ਕੋਰਟ ਸੁਪਰੀਮ ਕੋਰਟ 'ਚ ਕੋਈ ਜੱਜ ਰਿਜ਼ਰਵ ਆਰਡਰ ਰਿਜ਼ਰਵ ਕਰ ਲਈ, ਤੁਰਿਆ ਫਿਰੇ ਕ੍ਰਿਮੀਨਲ ਬੰਦਾ, ਉਹ ਸਾਲਾਂ ਬੱਧੀ ਕਈ ਵਾਰ ਤਾਂ ਪਏ ਰਹਿੰਦੇ ਨੇ ਰਿਜ਼ਰਵ, ਮਹੀਨਿਆਂ ਬੱਧੀ ਪਏ ਰਹਿੰਦੇ ਨੇ, ਤੇ ਉਹ ਕੋਰਟ ਦਾ ਮਰਜ਼ੀ ਹੈ, ਜਦੋਂ ਮਰਜ਼ੀ ਆਰਡਰ ਆ ਜਾਏ, ਕੋਈ ਕੋਰਟ ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ, ਕੋਈ ਕੁਛ ਨਹੀਂ ਕਰ ਸਕਦਾ, ਕੋਈ ਅਰਲੀ ਦਾ ਨਹੀਂ ਕਰ ਸਕਦਾ ਵੀ ਜੀ ਆਰਡਰ ਦਿਓ।
ਜੀ, ਹੋਰ ਜਰਗਾ ਜੀ ਜੀ, ਬਿਲਕੁਲ ਮਹੀਨੇ ਬੱਧੀ ਰਹੇ। ਹੂੰ ਜੀ
ਤੇ ਉਸੇ ਤਰ੍ਹਾਂ ਹੁਣ ਜਥੇਦਾਰ ਸਾਹਿਬਾਨ ਕੀ ਸੋਚਦੇ ਨੇ ਇਹ ਤਾਂ ਹੁਣ ਪਤਾ ਨਹੀਂ। ਕੁਛ ਦਿਨ ਹੋਏ ਜਿਹੜੇ ਨਵੇਂ ਜਥੇਦਾਰ ਨੇ ਅਕਾਲੀ ਦਲ ਦੇ balwinder singh bhunder ਤੇ ਜਥੇਦਾਰ ਹਰਪ੍ਰੀਤ ਸਿੰਘ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਤੇ ਅਕਾਲ ਤਖਤ ਸਾਹਿਬ ਜਥੇਦਾਰ, ਮੀਟਿੰਗ ਵੀ ਹੋਈ।
ਜੀ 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 ਜੀ।
ਮੀਟਿੰਗ ਦੇ ਵਿੱਚ ਜਿਹੜੇ ਖਬਰਾਂ ਜਿਹੜੀਆਂ ਸੂਤਰਾਂ ਤੋਂ ਆ ਰਹੀਆਂ ਸੀ ਇਹੀ ਆ ਰਹੀਆਂ ਸੀ ਵੀ ਇਹੀ ਗਏ ਨੇ ਵੀ ਜਥੇਦਾਰ ਪ੍ਰਧਾਨ ਜੀ ਦਾ ਖਹਿੜਾ ਛੱਡੋ ਤੁਸੀਂ ਹੁਣ ਜੀ, ਸਾਬਕਾ ਪ੍ਰਧਾਨ ਹੋ ਗਏ ਸੱਚ ਮਤਾ ਅਸਤੀਫਾ ਦਿੱਤਾ ਜਾ ਚੁੱਕਾ, ਪਰ ਮੰਨਿਆ ਨਹੀਂ ਅਸਤੀਫਾ ਚ ਪ੍ਰਧਾਨ ਹੀ ਕਹਾਂਗੇ, ਅਜੇ ਪ੍ਰਧਾਨ ਹੀ ਹੈ, ਪ੍ਰਧਾਨ ਹੀ ਹੈ ਵੀ ਪ੍ਰਧਾਨ।
ਜੀ, ਹਾਂ, ਸਾਬਕਾ ਪਰ ਨਾ ਨਾ ਉਹ ਨਹੀਂ, ਉਹ ਨਹੀਂ ਮੰਨਿਆ, ਨਹੀਂ ਪ੍ਰਧਾਨ ਨੇ ਸੁਖਬੀਰ
ਆਪਾਂ ਹੁਣ ਅਕਾਲੀ ਦਲ ਦੇ ਪ੍ਰਧਾਨ ਦੀ ਗੱਲ ਕਰੀਏ ਕਿ ਹੁਣ ਅਸਤੀਫਾ ਹੀ ਨਹੀਂ ਮੰਨਿਆ ਵੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਬੰਦ ਖਲਾਸੀ ਕਰੋ ਜੀ।
ਜੀ ਜੀ
ਹੁਣ ਮਸਲਾ ਮੈਨੂੰ ਲੱਗਦਾ ਵੀ ਇਹ ਪੋਲੀਟੀਕਲ ਦੇ ਨਾਲ ਨਾਲ ਨਿੱਜੀ ਵੀ ਹੈ, ਕਿਉਂਕਿ ਜੇ ਦੇਖਿਆ ਜਾਵੇ ਸੁਖਬੀਰ ਸਿੰਘ ਬਾਦਲ ਨੇ ਆਪਣੀ ਬੇਟੀ ਦੀ ਮੈਰਿਜ ਕਰਨੀ ਹੈ, ਪਿੱਛੇ ਜੇ ਮੰਗਣੀ ਵੀ ਹੋਈ ਹੈ, ਚਲੋ ਸਮਾਜਿਕ ਰਸਮਾਂ ਪਰਿਵਾਰਕ ਤੁਸੀਂ ਨਿਭਾਉਣੀਆਂ ਹੁੰਦੀਆਂ, ਉਸ ਹਾਲਾਤ ਦੇ ਵਿੱਚ ਇੱਕ ਸੂਤੇ ਫਸੇ ਹੋਏ ਨੇ।
ਜੀ, ਜੀ, ਬਹੁਤ ਸਾਰੀਆਂ ਹੁੰਦੀਆਂ
ਇੱਕ ਤਾਂ ਉਹ ਹੈ, ਦੂਸਰਾ ਹੈਗਾ ਵੀ ਪਾਰਟੀ ਵੈਸੇ ਆਲਰੇਡੀ ਬਹੁਤ ਵੱਡੇ ਕ੍ਰਾਈਸਿਸ 'ਚ ਹੈ। ਜਦੋਂ ਕ੍ਰਾਈਸਿਸ 'ਚੋਂ ਲੰਘ ਰਹੇ ਹੋਵੋ ਤੇ ਪਾਰਟੀ ਪ੍ਰਧਾਨ ਜਿਹੜਾ ਉਹ ਤਨਖਾਹੀਆ ਕਰਾਰ ਦਿੱਤਾ ਗਿਆ ਹੋਵੇ, ਉਹ ਵੀ ਪੰਥਕ ਪਾਰਟੀ ਦਾ, ਤਾਂ ਇਹ ਆਪਾਂ ਕ੍ਰਾਈਸਿਸ ਜਿਹੜਾ ਹੈ ਉਹ ਸਮਝ ਸਕਦੇ ਹਾਂ ਵੀ ਕਿੰਨਾ ਡੂੰਘਾ ਹੋਊਗਾ ਮਾਨਸਿਕ ਤੌਰ ਤੇ ਜਾਂ ਹੋਰ ਤੋਂ ਇਹ ਕਿੰਨਾ।
ਰਾਜਨੀਤਿਕ ਤੌਰ ਤੇ ਵੀ ਹੈ।
ਦੂਜੀ ਗੱਲ ਜਿਹੜੀ ਆਪਾਂ ਹੁਣ ਉਹ ਬਾਰ-ਬਾਰ ਰਿਪੀਟ ਕਰਦੇ ਚੰਗੇ ਨਹੀਂ ਲੱਗਦੇ ਵੀ ਬਲਟੋਆ ਕੀ ਕਰਦਾ ਜੀ, ਕੌਣ ਕੀ ਕਰਦਾ, ਉਹ ਆਪਾਂ ਸਾਰਾ ਇਹਨਾਂ ਦਾ ਦੇਖ ਲਿਆ।
ਹੂੰ
ਹੁਣ ਇਹ ਮਤਲਬ ਇਹ ਕਹਿੰਦੇ ਵੀ ਲਾਚਾਰਗੀ ਦੀ ਹੱਦਾਂ ਬੰਨੇ ਟੱਪ ਟੱਪਦੇ ਜਾਂਦੇ ਨੇ ਵੀ ਇੰਨੇ ਲਾਚਾਰ ਪਾਰਟੀ, ਮੈਂ ਆਪਦੀ ਲਾਈਫ ਦੇ ਵਿੱਚ ਤਾਂ ਇੰਨੇ ਲਾਚਾਰ ਦੇਖੇ ਨਹੀਂ, ਤੇ ਹੁਣ ਇਹ ਲਾਚਾਰਗੀ ਦੀ ਹੱਦਾਂ ਬੰਨੇ ਟੱਪਦੇ ਜਾਂਦੇ ਨੇ।
ਜੀ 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 ਜੀ
ਦੇਖੋ ਜਥੇਦਾਰ ਔਰ ਸਾਹਿਬਾਨ ਦਾ ਹੁਣ ਮੈਂ ਤਾਂ ਜਿਵੇਂ ਤੁਹਾਨੂੰ ਦੱਸਿਆ ਵੀ ਹਾਈ ਕੋਰਟ ਸੁਪਰੀਮ ਕੋਰਟ ਦੇ ਆਰਡਰ ਵਾਲਾ ਕੰਮ ਹੀ ਹੋਇਆ ਪਿਆ, ਆਰਡਰ ਰਿਜ਼ਰਵ ਪਿਆ, ਉਹ ਕਦੋਂ ਆਉਂਦਾ ਆਉਂਦਾ ਬਾਹਰ ਟਾਈਮ ਹੀ ਦੱਸੂਗਾ।
ਜੀ, ਕਦੋਂ ਆਉਂਦਾ ਹੈ? ਅੱਛਾ, ਸਭ ਤੋਂ ਵੱਡੀ ਗੱਲ ਇਹ ਕਿ ਇੱਕ ਲੋਕ ਮਹਿਸੂਸ ਕਰਨ ਲੱਗ ਪਏ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸ਼ਾਇਦ ਸੁਖਬੀਰ ਸਿੰਘ ਬਾਦਲ ਕੋ ਪਾਰਟੀ ਸੰਭਲੀ ਨਹੀਂ ਹੈ।
ਦੇਖੋ, ਮੈਨੂੰ ਯਾਦ ਹੈ ਇੱਕ ਵਾਰ, ਤੁਸੀਂ ਸ਼ਾਇਦ ਉੱਥੇ ਨਹੀਂ ਸੀ ਜਾਂ ਨਹੀਂ ਸੀ, ਬਾਦਲ ਨੂੰ ਇੱਕ ਵਾਰੀ ਸਵਾਲ ਪੁੱਛਿਆ, ਮੈਂ ਪੁੱਛਿਆ ਇਸ ਸਵਾਲ ਵੱਡੇ ਬਾਦਲ ਸਾਹਿਬ ਹੁਣ ਇਸ ਦੁਨੀਆ 'ਚ ਨਹੀਂ ਰਹੇ, ਵੀ ਬਾਦਲ ਸਾਹਿਬ ਜਿਵੇਂ ਤੁਸੀਂ ਪੰਜਾਬ ਦੀਆਂ ਸਾਰੀਆਂ ਕਮਿਊਨਿਟੀਜ਼ ਨੂੰ ਨਾਲ ਲੈ ਕੇ ਚੱਲਣ 'ਚ, ਸਾਰਿਆਂ ਦੇ ਵਿੱਚ ਇੱਕ ਭਰੋਸਾ ਬਣਾਉਣ 'ਚ ਵੀ ਸਾਡਾ ਲੀਡਰ ਹੈ, ਦਲਿਤ ਭਾਈਚਾਰਾ ਵੀ ਕਹਿੰਦਾ ਵੀ ਬਾਦਲ ਸਾਡਾ ਲੀਡਰ ਹੈ, ਹਿੰਦੂ ਭਾਈਚਾਰਾ ਵੀ ਕਹਿੰਦਾ ਹੈ, ਜੱਟ ਤਾਂ ਚਲੋ ਮੰਨਦੇ ਹੀ ਮੰਨਦੇ ਨੇ, ਸਿੱਖ ਤਾਂ ਭਾਈਚਾਰਾ, ਵੀ ਸੁਖਬੀਰ ਬਾਦਲ ਦੇ ਵਿੱਚ ਇਹ ਕੈਪੇਬਿਲਿਟੀ ਹੈ, ਤਾਂ ਬਾਦਲ ਨੂੰ ਜਵਾਬ ਦੇਣ ਦੇ ਵਿੱਚ ਤਕਰੀਬਨ ਅੱਧਾ ਮਿੰਟ ਲੱਗਿਆ ਸੀ।
ਜੀ, ਟਾਈਮ ਲਗਾ। ਹੂੰ ਹੂੰ ਜ਼ਿਆਦਾ
ਤਾਂ ਇਹਦਾ ਮਤਲਬ ਇਹ ਹੈ ਵੀ ਬਾਦਲ ਵੀ ਕੌਨਫੀਡੈਂਟ ਨਹੀਂ ਸੀ।
ਹੂੰ
ਹਾਂ, ਪੁੱਤਰ ਮੋਹ 'ਚ, ਪਰਿਵਾਰ ਮੋਹ 'ਚ ਫਸ ਕੇ ਕਈ ਵਾਰੀ ਫੈਸਲੇ ਬੰਦੇ ਨੂੰ ਲੈਣੇ ਪੈਂਦੇ ਆ। ਮੈਂ ਇੱਕ ਗੱਲ ਹੋਰ ਵੀ ਕਹਿਣਾ ਹੁੰਦਾ ਅਕਸਰ ਵੀ ਜੇ ਕਿਤੇ ਪ੍ਰਕਾਸ਼ ਸਿੰਘ ਬਾਦਲ ਆਪਦੇ ਭਤੀਜੇ ਮਨਪ੍ਰੀਤ ਬਾਦਲ, ਮੁੰਡੇ ਸੁਖਬੀਰ ਬਾਦਲ, ਬਾਕੀ ਰਿਸ਼ਤੇਦਾਰ ਜਿੰਨੇ ਵੀ ਚਿਚੜਾਂ ਵਾਂਗੂ ਫਿਰਦੇ ਸੀਗੇ ਨਾਲ ਲੱਗੇ ਆਏ, ਇਹਨਾਂ ਸਾਰਿਆਂ ਨੂੰ ਰਾਜਨੀਤੀ 'ਚ ਨਾ ਲਿਆਉਂਦੇ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਥਰੂ ਆਊਟ ਇੰਡੀਆ ਇੱਜ਼ਤ ਹੋਣੀ ਸੀ।
ਜਿੰਨੀ ਆਈ ਉਸ ਤੋਂ ਡਬਲ ਹੋ ਜਾਣੀ ਸੀ।
ਜਿੰਨਾ ਜਿੰਨਾ ਉਹ ਉਹਨਾਂ ਦਾ ਕੰਮ ਸੀ, ਜਿੰਨਾ ਉਹਨਾਂ ਦਾ ਜਿੰਨਾ ਜਿੰਨਾ ਉਹਨਾਂ ਨੇ ਮਤਲਬ ਜੇ ਇਸ ਇਹ ਕਹਿ ਲਈ ਵੀ ਸਾਰੀਆਂ ਮੂਵਮੈਂਟਾਂ ਦੇ ਵਿੱਚ ਜੋ ਉਹਨਾਂ ਦੀ ਪਾਰਟੀਸਪੇਸ਼ਨ ਸੀ, ਤਾਂ ਉਹਨਾਂ ਦਾ ਕੱਦ ਬਹੁਤ ਬਹੁਤ ਵੱਡਾ ਹੋਣਾ ਸੀ।
ਸੰਘਰਸ਼। ਬਿਲਕੁਲ ਬਿਲਕੁਲ। ਹੂੰ ਹੂੰ
ਚਲੋ ਬੰਦੇ ਨੂੰ ਮਜਬੂਰੀਆਂ ਬਹੁਤ ਕੁਝ ਕਰਾਉਂਦੀਆਂ, ਇਹ ਬਾਦਲ ਸਾਹਿਬ ਵੀ ਕਹਿੰਦੇ ਹੁੰਦੇ ਸੀ ਵੀ ਜੀ ਮਜਬੂਰੀਆਂ ਬਹੁਤ ਕੁਝ ਕਰਾਉਂਦੀਆਂ।
ਹੂੰ ਹੂੰ
ਉਹ ਮਜਬੂਰੀਆਂ ਦੇ ਵਿੱਚ ਹੁਣ ਜਿਹੜੀ ਪਾਰਟੀ ਹੈ ਉਹ ਕਿੱਥੇ ਡੁੱਬੀ ਹੋਈ ਦਿਖਾਈ ਦੇ ਰਹੀ ਹੈ, ਇਹ ਬਾਦਲ ਸਾਹਿਬ ਦੀਆਂ ਮਜਬੂਰੀਆਂ ਕਰਕੇ ਹੀ।
ਅੱਛਾ, ਕਿਉਂਕਿ ਚਾਹੇ ਸੁਖਬੀਰ ਸਿੰਘ ਬਾਦਲ ਚਾਹੇ ਮਨਪ੍ਰੀਤ ਸਿੰਘ ਬਾਦਲ, ਜਿਹੜੀ ਵੀ ਪਾਰਟੀ ਦੇ ਵਿੱਚ ਪੈਰਾਸ਼ੂਟ ਆਉਂਦੇ ਨੇ ਲੀਡਰ, ਨੁਕਸਾਨ ਤੇ ਅੱਜ ਲਾਜ਼ਮੀ ਤੇ ਭਾਵੇਂ ਮੌਕੇ ਤੇ ਨਾ ਹੋਵੇ ਪਰ ਕੁਝ ਚਿਰ ਬਾਅਦ ਨੁਕਸਾਨ ਹੋਣੇ ਸ਼ੁਰੂ। ਜਦੋਂ ਘੀਸੀਆਂ ਕੀਤੀਆਂ ਹੋਣ ਤੇ ਸ਼ਾਇਦ ਬੰਦੇ ਬਾਦਲ ਸਾਹਿਬ ਨੇ ਤੇ ਬਹੁਤ ਸੰਘਰਸ਼ ਕੀਤਾ ਨਾ, ਕਿੰਨੀਆਂ ਕੀ ਘੀਸੀਆਂ ਕੀਤੀਆਂ ਸੀ।
ਦੇਖੋ, ਪੈਰਾਸ਼ੂਟ ਹਮੇਸ਼ਾ ਹੀ ਮੌਕਾ ਪ੍ਰਸਤ ਹੁੰਦੇ ਨੇ। ਜਿਹੜੇ ਅੱਜ ਬੀਜੇਪੀ 'ਚ ਗਏ ਨੇ ਕਿਸੇ ਲਾਲਚ ਵਸ ਗਏ ਨੇ, ਜਿਹੜੇ ਅੱਜ aam aadmi party 'ਚ ਗਏ ਨੇ ਉਹ ਵੀ ਲਾਲਚ ਵਸ ਗਏ ਨੇ, ਕਾਂਗਰਸ 'ਚ ਆ ਰਹੇ ਨੇ ਉਹ ਵੀ ਲਾਲਚ ਵਸ ਆ ਰਹੇ ਨੇ। ਤੁਸੀਂ ਇਹ ਦੇਖੋ ਵੀ ਜਿਹੜੇ ਫਸਲੀ ਬਟੇਰੇ ਹੁੰਦੇ ਨੇ ਉਹ ਕਿਸੇ ਪਾਰਟੀ ਦੇ ਸਕੇ ਨਹੀਂ ਹੁੰਦੇ, ਉਹ ਮੌਕਾ ਪ੍ਰਸਤ ਹੁੰਦੇ ਨੇ, ਮੌਕੇ ਦੀ ਤਲਾਸ਼ 'ਚ ਹੁੰਦੇ ਨੇ। ਉਹਨਾਂ ਨੇ ਸਿਰਫ ਆਪਣਾ ਹਿੱਤ ਦੇਖਣਾ, ਕਿਸੇ ਦਾ ਹਿੱਤ ਨਹੀਂ ਦੇਖਣਾ। ਨਾ ਪਾਰਟੀ ਉਹਨਾਂ ਲਈ ਪ੍ਰਮੁੱਖ ਹੈ, ਨਾ ਪੰਜਾਬ ਉਹਨਾਂ ਲਈ ਪ੍ਰਮੁੱਖ ਹੈ, ਨਾ ਉਹਨਾਂ ਦੇ ਹਲਕੇ ਦੇ ਲੋਕ ਉਹਨਾਂ ਲਈ ਪ੍ਰਮੁੱਖ ਨੇ। ਉਹਨਾਂ ਲਈ ਕੁਛ ਨਹੀਂ, ਉਹਨਾਂ ਦਾ ਸਿਰਫ ਆਪਣਾ ਹਿੱਤ, ਆਪਣਾ ਫਾਇਦਾ।
ਹਾਂ, ਦੇਖੋ ਡਿੰਪੀ ਢਿੱਲੋਂ ਸੁਖਬੀਰ ਸਿੰਘ ਬਾਦਲ ਦਾ ਸੀ, ਕੇਵਲ ਢਿੱਲੋਂ ਕਾਂਗਰਸ ਦਾ ਹੈ।
ਕਿਸੇ ਜਿੰਨੇ ਮਰਜ਼ੀ ਦੇਖ ਲਓ, ਜਿਹਦੇ ਮਰਜ਼ੀ ਨਾਂ ਲੈ ਲਓ, ਤੁਹਾਡੇ ਉਂਗਲਾਂ ਦੇ ਪੋਟੇ ਖਤਮ ਹੋ ਜਾਣਗੇ ਬੰਦੇ ਗਿਣ ਲਓ।